ਨਮਸਕਾਰ ਪਿਆਰੇ ਦਰਸ਼ਕੋ, ਇਸ ਵੇਲੇ ਮੈਂ ਰੋਪੜ ਐਸਐਸਪੀ ਦਫ਼ਤਰ ਦੇ ਸਾਹਮਣੇ ਮੌਜੂਦ ਹਾਂ। ਖਬਰ ਇੱਕ ਇਹ ਹੈ ਕਿ ਜਦੋਂ ਵੀ ਕਿਸੇ ਦੇ ਨਾਲ ਬੇਇਨਸਾਫੀ ਹੁੰਦੀ ਹੈ ਤਾਂ ਉਸ ਦੀ ਜਦੋਂ ਇਨਸਾਫ ਲੈਣ ਵਾਸਤੇ ਰੋਪੜ ਦੇ ਐਸਐਸਪੀ ਦਫ਼ਤਰ ਵਿਖੇ ਆ ਕੇ ਪਹੁੰਚ ਕਰਨੀ ਪੈਂਦੀ ਹੈ। ਇਸੇ ਤਰ੍ਹਾਂ ਦਾ ਇੱਕ ਮਾਮਲਾ ਸਾਡੇ ਪਾਸ ਮੋਰਿੰਡਾ ਤੋਂ ਆਇਆ ਹੋਇਆ ਹੈ ਕਿ ਕਿਸੇ ਦੇ ਉੱਤੇ ਹਮਲਾ ਹੋਣ ਤੋਂ ਬਾਅਦ, ਲੜਾਈ ਝਗੜਾ ਹੋਣ ਤੋਂ ਬਾਅਦ ਸਹੀ ਕਾਰਵਾਈ ਨਹੀਂ ਹੋਈ, ਉਲਟ ਜਿਨ੍ਹਾਂ ਦੀ ਵੱਢ ਟੁੱਕ ਹੋਈ ਹੈ ਉਹਨਾਂ ਦੇ ਉੱਤੇ ਹੀ ਪੁਲਿਸ ਨੇ ਪਰਚਾ ਕਰ ਦਿੱਤਾ ਹੈ। ਪਰ ਲੇਕਿਨ ਮੈਂ ਇੱਕ ਸਮਝ ਸਕਦਾ ਕਿ ਰੋਪੜ ਐਸਐਸਪੀ ਦਫ਼ਤਰ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਕੇਸ ਆਉਂਦਾ ਹੈ ਤਾਂ ਬਹੁਤ ਅੱਛੇ ਅੱਛੇ ਜਿਹੜੇ ਉੱਚ ਅਧਿਕਾਰੀ ਇੱਥੇ ਬੈਠੇ ਨੇ, ਜਿਨ੍ਹਾਂ ਦੇ ਇਨਕੁਆਇਰੀ ਜਿਹੜੀ ਕਰਕੇ ਸਹੀ ਜਿਹੜੀ ਕਾਰਵਾਈ ਜਿਹੜੀ ਕੀਤੀ ਜਾਂਦੀ ਹੈ। ਤੇ ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ ਕੁਲਦੀਪ ਸਿੰਘ ਪਿੱਛੇ, ਜਿਹੜੇ ਕਿ ਮੋਰਿੰਡਾ ਤੋਂ ਹੈ, ਤੇ ਇਹਨਾਂ ਦੇ ਪਰਿਵਾਰ ਦੇ ਨਾਲ ਜਿਹੜੀ ਘਟਨਾ ਵਾਪਰੀ ਹੈ, ਕੀ ਘਟਨਾ, ਗੱਲਬਾਤ ਕਰਾਂਗੇ। ਮੈਂ ਕੁਲਦੀਪ ਸਿੰਘ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਅੱਜ ਤੁਸੀਂ ਐਸਐਸਪੀ ਦਫ਼ਤਰ ਪਹੁੰਚੇ ਹੋਏ ਆ, ਕੀ ਕਾਰਨ ਹੈ, ਕੀ ਗੱਲਬਾਤ ਹੈ?
ਸਰ, ਸਾਡੇ ਇੱਕ 18/7 ਨੂੰ ਝਗੜਾ ਹੋਇਆ ਸੀ। ਝਗੜਾ ਵੀ ਸਾਡੇ ਪੜੋਸੀ ਉਹਨਾਂ ਨੇ ਕੀਤਾ ਸੀ, ਅਸੀਂ ਕੋਈ ਨਹੀਂ ਕੀਤਾ ਜੀ। ਇਸ ਤਰ੍ਹਾਂ ਆਪਣੇ ਮੈਂ ਨੰਬਰਦਾਰ ਖਰੜ ਹੈ ਜੀ, ਤੇ ਰਸਤੇ ਵਿੱਚ ਜਦੋਂ ਅਸੀਂ ਆਪਣੇ ਘਰ ਨੂੰ ਮੁੜਨ ਲੱਗੇ ਜੀ ਤਾਂ ਸਾਡੀ ਕਾਰ ਤੇ ਉਹਨਾਂ ਨੇ ਡੰਡੇ ਮਾਰੇ। ਉਸ ਤੋਂ ਉਪਰੰਤ ਮੇਰਾ ਬੇਟਾ ਹੈ ਜੀ ਵੱਡਾ, ਉਹ ਪਿੱਛੇ ਮੋਟਰਸਾਈਕਲ ਤੇ ਆ ਰਿਹਾ ਸੀ, ਉਸ ਨੂੰ ਕੁੱਟਿਆ ਜੀ। ਉਸ ਤੋਂ ਬਾਅਦ ਫਿਰ ਅਸੀਂ ਘਰੇ ਆਏ, ਘਰ ਤੋਂ ਥੋੜ੍ਹਾ ਜਿਹਾ ਵਾਪਸ ਜਾਣ ਲੱਗੇ ਸੀ ਵੀ ਚਲੋ ਪੁੱਛਦੇ ਹਾਂ ਜੀ, ਤਾਂ ਉਸ ਤੋਂ ਉਪਰੰਤ ਉਹਨਾਂ ਨੇ ਇਕੱਠੇ ਹੋ ਕੇ ਸਾਡੇ ਮੋਟਰਸਾਈਕਲ ਮੂਹਰੇ ਲਾ ਕੇ ਸਾਡੀ ਗੱਡੀ ਘੇਰ ਲਈ ਤੇ ਸਾਨੂੰ ਕੁੱਟਿਆ ਮਾਰਿਆ ਬਹੁਤ ਜ਼ਿਆਦਾ। ਜਦੋਂ ਕੁੱਟ ਮਾਰ ਰਹੇ ਸੀ ਤਾਂ ਇੱਕ ਉਹਨਾਂ ਦਾ ਬੇਟਾ ਘਰੇ ਸੀ, ਉਹਨੇ ਕੋਈ ਤੇਜ਼ਧਾਰ ਹਥਿਆਰ ਲਾ ਕੇ ਮੇਰੀ ਗਰਦਨ ਤੇ ਵਾਰ ਕੀਤਾ ਜੀ। ਤੇ ਉਸ ਤੋਂ ਉਪਰੰਤ ਫਿਰ ਅਸੀਂ ਦਾਖਲ ਹੋ ਗਏ ਜੀ। ਦਾਖਲ ਹੋਣੇ ਤੇ ਬਾਅਦ ਉਹਦੇ ਰਿਸ਼ਤੇਦਾਰ ਆਏ, ਉਹਨਾਂ ਨੇ ਗਾਲੀ ਗਲੋਚ ਬਹੁਤ ਜ਼ਿਆਦਾ ਕੀਤੀ ਸਾਡੇ ਘਰ ਨੂੰ। ਤੇ ਪੁਲਿਸ ਵਾਲੇ ਆਏ ਤੇ ਪੁਲਿਸ ਵਾਲਿਆਂ ਨੇ ਉਹਨਾਂ ਦੇ ਜਿਹੜੇ ਚਾਰ ਪੰਜ ਬੰਦੇ ਬਾਹਰੋਂ ਬੁਲਾਏ ਹੋਏ ਸੀ, ਅੰਦਰੋਂ ਕੱਢੇ ਜੀ, ਕੱਢ ਕੇ ਜਾ ਕੇ 5-10 ਮਿੰਟਾਂ ਬਾਅਦ ਛੱਡ ਦਿੱਤੇ। ਤੇ
ਕਾਰਵਾਈ ਜਿਹੜੀ ਤੁਹਾਡੇ ਤੇ, ਜਦੋਂ ਤੁਸੀਂ ਫੱਟੜ ਹੋਏ, ਹਸਪਤਾਲ ਪਹੁੰਚੇ ਆ, ਤੁਹਾਡੇ ਤੇ ਕਾਰਵਾਈ ਉਹਨਾਂ ਤੇ ਹੋਈ ਨਹੀਂ?
ਕੋਈ ਕਾਰਵਾਈ ਨਹੀਂ ਕਰੀ ਜੀ, ਸਾਡੇ ਤੇ ਕਾਰਵਾਈ ਉਲਟਾ ਕਰਤੀ ਜੀ ਉਹਨਾਂ ਨੇ।
ਤੇ ਹੁਣ ਤੁਸੀਂ ਰੋਪੜ ਦੇ ਐਸਐਸਪੀ ਸਾਹਿਬ ਕੋਲ ਪਹੁੰਚੇ ਆ, ਤੁਸੀਂ ਆਪਣੀ ਗੱਲਬਾਤ ਰੱਖੀ ਹੈ ਉਹਨਾਂ ਦੇ ਪਾਸ, ਕੀ ਭਰੋਸਾ ਮਿਲਿਆ ਤੁਹਾਨੂੰ?
ਸਾਨੂੰ ਭਰੋਸਾ ਹੈ ਜੀ ਸਾਹਿਬ ਤੇ ਵੀ ਸਾਨੂੰ ਇਨਸਾਫ ਮਿਲੂਗਾ ਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਨਕੁਆਇਰੀ ਪਾਈ ਹੈ।
ਇਨਕੁਆਇਰੀ ਪਾਈ।
ਇਨਕੁਆਇਰੀ ਪਾਈ ਹੈ।
ਤੁਹਾਡੇ ਤੇ ਪਰਚਾ ਦਰਜ ਹੋ ਚੁੱਕਿਆ ਹੈ। ਜੀ। ਲੇਕਿਨ ਜਿਹੜੀ ਤੁਹਾਡੇ ਨਾਲ ਇੰਨੀ ਵੱਢ ਕੁੱਟ ਹੋਈ ਹੈ, ਐਮਐਲਆਰ ਆਈ ਹੈ, ਇਸ ਤਰ੍ਹਾਂ ਦਾ ਕੋਈ ਨਹੀਂ ਹੋਇਆ ਕੋਈ?
ਨਹੀਂ, ਕੋਈ ਸਾਡੀ ਸੁਣਵਾਈ ਨਹੀਂ ਹੋਈ, ਕੋਈ ਸੁਣਵਾਈ ਨਹੀਂ ਹੋਈ, ਤਾਂ ਹੀ ਅਸੀਂ ਐਸਐਸਪੀ ਦਫ਼ਤਰ ਪਹੁੰਚੇ ਹਾਂ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਦੇ ਹਾਂ ਵੀ ਸਾਡੇ ਇਹਨਾਂ ਤੇ ਪਰਚਾ ਦਰਜ ਹੋਇਆ ਜਾਵੇ ਤੇ ਸਾਡਾ ਕੈਂਸਲ ਕੀਤਾ ਜਾਵੇ, ਮੇਰਾ ਫਿਰ ਬਰਾਬਰ ਦਾ ਕੀਤਾ ਜਾਵੇ।
ਜਿਹੜੀ ਗੱਲਬਾਤ ਬਿਲਕੁਲ ਮੈਂ ਸਮਝਾਂਗਾ ਕਿ ਜਿਹੜੀ ਇੱਕ ਵੱਢ ਟੁੱਕ ਹੈ, ਮਾਰ ਕੁਟਾਈ ਜਿਹੜੀ ਹੋਈ ਹੈ, ਉਸ ਨੂੰ ਅੱਛੇ ਅਫਸਰ ਤੋਂ ਇਨਕੁਆਇਰੀ ਕਰਨ ਤੋਂ ਬਾਅਦ ਜਿਹੜੀ ਬਣਦੀ ਕਾਰਵਾਈ ਜਿਹੜੀ ਹੈ, ਚਾਹੇ ਕਿਸੇ ਤੇ ਵੀ, ਕਿ ਦੋਸ਼ ਕਿਸੇ ਨੇ ਵੀ ਕੀਤਾ, ਚਾਹੇ ਜੋ ਇਹਨਾਂ ਨੇ ਗਲਤੀ ਕੀਤੀ ਹੈ, ਚਾਹੇ ਦੂਜਿਆਂ ਨੇ ਕੀਤੀ ਹੈ, ਜਿਹਨੇ ਵੀ ਗਲਤੀ ਕੀਤੀ ਹੈ, ਉਹਦੇ ਖਿਲਾਫ ਜਿਹੜੀ ਹੈ ਬਣਦੀ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ। ਧੰਨਵਾਦ ਜੀ।